ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਸਵੇਰ ਦੇ ਕੰਮ ਹੋ ਚੁੱਕੇ ਸੀ, ਦੁਪਹਿਰ ਦਾ ਟਾਈਮ ਹੋ ਗਿਆ, 11 ਵੱਜ ਚੁੱਕੇ ਆ। ਅੱਜ ਅਸੀਂ ਹੁਣ ਲੰਚ ਦੀ ਤਿਆਰੀ ਕਰਨ ਆਈ ਹਾਂ ਮੈਂ ਕਿਚਨ ਵਿੱਚ। ਅੱਜ ਅਸੀਂ ਕੜ੍ਹੀ ਪਕੌੜਾ ਬਣਾ ਕੇ ਤਿਆਰ ਕਰਾਂਗੇ ਤੇ ਨਾਲ ਨਾਲ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਾਂਗੇ। ਕੱਲ੍ਹ ਜਿਹੜੀ ਅਸੀਂ ਜਲਜੀਰੇ ਪਾਊਡਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਕੱਲ੍ਹ ਜਲਜੀਰਾ ਬਣਾ ਕੇ ਦਿਖਾਇਆ ਸੀ ਤੇ ਅੱਜ ਅਸੀਂ ਉਸੇ ਪਾਊਡਰ ਨਾਲ ਸਕੰਜਵੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਗਰਮੀਆਂ ਵਿੱਚ ਜਿਹੜਾ ਠੰਡਾ ਪੀਣ ਦਾ ਮਨ ਕਰੀ ਜਾਂਦਾ, ਤੁਸੀਂ ਸਕੰਜਵੀ ਦਾ ਪਾਊਡਰ ਬਣਾ ਕੇ ਰੱਖ ਸਕਦੇ ਹੋ। ਜਿਹੜਾ ਮੈਂ ਕੱਲ੍ਹ ਬਣਾ ਕੇ ਰੱਖਿਆ ਸੀ ਇਹ ਵਾਲਾ ਪਾਊਡਰ, ਇਹਦੇ ਨਾਲ ਅੱਜ ਸਕੰਜਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ, ਰੈਸਪੀ ਵੀ ਸ਼ੇਅਰ ਕਰਾਂਗੇ ਤੇ ਕੜ੍ਹੀ ਪਕੌੜੇ ਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨਾਲ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਸਕੰਜਵੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਅਸੀਂ ਦੋ ਗਲਾਸ ਲੈ ਲਏ ਆ। ਇਹ ਸਕੰਜਵੀ ਪਾਊਡਰ, ਜੇ ਕਿਸੇ ਨੇ ਅਜੇ ਤੱਕ ਮੇਰੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਇਹਦੀ ਵੀਡੀਓ ਚੈੱਕ ਕਰ ਸਕਦੇ ਹੋ। ਅਸੀਂ ਜਿਹੜੀ ਕੱਲ੍ਹ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਮੈਂ ਸਕੰਜਵੀ ਪਾਊਡਰ ਬਣਾਉਣਾ ਦੱਸਿਆ ਸੀਗਾ ਤੁਹਾਨੂੰ। ਇੱਕ ਗਲਾਸ ਵਿੱਚ ਇੱਕ ਚਮਚ ਅਸੀਂ ਇਹਦਾ ਪਾਵਾਂਗੇ। ਬਹੁਤ ਜ਼ਿਆਦਾ ਜਲਦੀ ਇਹ ਸਕੰਜਵੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ ਇਹਦੇ ਨਾਲ। ਇੱਕ ਇੱਕ ਚਮਚ ਪਾ ਲਵਾਂਗੇ ਇਹਦੇ ਨਾਲ ਵਿੱਚ ਤੋਂ। ਨਿੰਬੂ ਕੱਟ ਕੇ ਤਿਆਰ ਕਰਾਂਗੇ ਅਸੀਂ। ਇਹਦੇ ਵਿੱਚ ਨਿਚੋੜ ਲਾਂਗੇ ਅਸੀਂ ਇੱਕ ਇੱਕ ਨਿੰਬੂ ਆਪਣੇ ਇੱਕ ਇੱਕ ਗਲਾਸ 'ਚ। ਬਹੁਤ ਜ਼ਿਆਦਾ ਵਧੀਆ ਇਹ ਸਕੰਜਵੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਪਾਊਡਰ ਨੂੰ ਜ਼ਿਆਦਾ ਮਾਤਰਾ ਵਿੱਚ ਵੀ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ। 1-2 ਮਹੀਨਾ ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ। ਇਹਦੇ ਵਿੱਚ ਪਾਉਣ ਲਈ ਮੈਂ ਇਹ ਵਾਲਾ ਸੋਡਾ ਵਾਟਰ ਲਿੱਤਾ ਹੈ। ਤੁਸੀਂ ਸਿੰਪਲ ਪਾਣੀ ਵੀ ਪਾ ਸਕਦੇ ਹੋ, ਪਰ ਸੋਡੇ ਨਾਲ ਜਿਹੜਾ ਬਿਲਕੁਲ ਹੀ ਇੱਕਦਮ ਜਿਵੇਂ ਅਸੀਂ ਰੈਡੀਮੇਡ ਨਿੰਬੂ ਪਾਣੀ ਪੀਂਦੇ ਆ ਸੋਡੇ ਵਾਲਾ, ਉਵੇਂ ਦਾ ਬਣ ਕੇ ਤਿਆਰ ਹੋਊਗਾ। ਬਿਲਕੁਲ ਠੰਡਾ ਪਾਣੀ ਪਾਵਾਂਗੇ ਅਸੀਂ ਤੇ ਇੱਕ ਇੱਕ ਬਰਫ਼ ਦਾ ਕਿਊਬ ਵੀ ਪਾ ਲਵਾਂਗੇ ਇਹਦੇ ਵਿੱਚ। ਸਾਡਾ ਸਕੰਜਵੀ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਦੇਖਿਓ ਤੁਸੀਂ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਇੱਕਦਮ ਠੰਡੀ ਠੰਡੀ, ਬਹੁਤ ਜ਼ਿਆਦਾ ਟੇਸਟੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਹੁਣ ਅਸੀਂ ਤੁਹਾਡੇ ਨਾਲ ਕੜ੍ਹੀ ਦੀ ਰੈਸਪੀ ਸ਼ੇਅਰ ਕਰ।
ਕੜ੍ਹੀ ਪਕੌੜਾ ਬਣਾਉਣ ਲਈ ਇੱਥੇ ਮੈਂ ਚਾਰ ਤੋਂ ਪੰਜ ਹਰੀਆਂ ਮਿਰਚਾਂ, ਅਦਰਕ ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ, ਪੰਜ ਤੋਂ ਛੇ ਲਸਣ ਦੀਆਂ ਕਲੀਆਂ ਲਈਆਂ ਸੀਗੀਆਂ। ਇੱਥੇ ਮੈਂ ਚੋਪਰ ਲੈ ਲਿਆ ਆ। ਚੋਪਰ ਵਿੱਚ ਨੂੰ ਅਸੀਂ ਸਾਰਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਅਦਰਕ, ਲਸਣ ਤੇ ਪਿਆਜ਼ ਨੂੰ ਬਰੀਕ ਕਟਿੰਗ ਕਰਕੇ ਵੀ ਲੈ ਸਕਦੇ ਹੋ। ਇਹ ਪਿਆਜ਼ ਜਿਹੜਾ ਲਿਆ ਸੀ, ਇਹਦਾ ਅੱਧਾ ਪਾਰਟ ਹੀ ਯੂਜ਼ ਕਰਾਂਗੇ, ਅੱਧਾ ਬਾਅਦ ਵਿੱਚ ਯੂਜ਼ ਕਰਾਂਗੇ। ਇਹਦਾ ਮਸਾਲਾ ਅਸੀਂ ਚੋਪਰ ਵਿੱਚ ਨੂੰ ਚੋਪ ਕਰਕੇ ਲੈਣਾ। ਤੁਸੀਂ ਚਾਹੋ ਤਾਂ ਕੁੰਡੀ ਸੋਟੇ ਵਿੱਚ ਨੂੰ ਵੀ ਇਹਨੂੰ ਥੋੜ੍ਹਾ ਜਿਹਾ ਬਰੀਕ ਕਰਕੇ ਲੈ ਸਕਦੇ ਹੋ। ਜ਼ਿਆਦਾ ਮਿਕਸੀ ਦੇ ਗ੍ਰਾਈਂਡ ਵਿੱਚ ਨੂੰ ਅਸੀਂ ਬਰੀਕ ਨਹੀਂ ਕਰਨਾ, ਸਿਰਫ ਚੋਪ ਕਰਕੇ ਲੈਣਾ ਆ, ਕਿਉਂਕਿ ਬੱਚੇ ਆ ਜਿਹੜੇ ਲਸਣ ਅਦਰਕ ਖਾਣਾ ਪਸੰਦ ਨਹੀਂ ਕਰਦੇ ਹੈਗੇ। ਤੁਸੀਂ ਇਸ ਤਰੀਕੇ ਨਾਲ ਚੋਪਰ ਵਿੱਚ ਨੂੰ ਚੋਪ ਕਰਕੇ ਅਦਰਕ ਤੇ ਲਸਣ ਨੂੰ ਪਾ ਸਕਦੇ ਹੋ ਕੜ੍ਹੀ ਵਿੱਚ।
ਇਸ ਤਰੀਕੇ ਨਾਲ ਇਹ ਲਸਣ ਤੇ ਅਦਰਕ ਬਿਲਕੁਲ ਕੜ੍ਹੀ ਦੇ ਵਿੱਚ ਮਿਕਸ ਹੋ ਜਾਂਦਾ ਆ। ਇਹਨੂੰ ਅਸੀਂ ਦਰਦਰਾ ਜਿਹਾ ਪੀਸ ਲਾਂਗੇ ਇਸ ਤਰੀਕੇ ਨਾਲ। ਇੱਧਰ ਅਸੀਂ 2 ਕੱਪ ਦਹੀਂ ਲਿਆ ਸੀ ਤੇ ਅੱਧਾ ਕੱਪ ਅਸੀਂ ਬੇਸਣ ਦਾ ਲੈ ਲਿਆ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਪਹਿਲਾਂ ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਤੇ ਧਨੀਆ ਪਾਊਡਰ ਦਾ। ਇਹਨਾਂ ਨੂੰ ਤੁਸੀਂ ਚਮਚ ਨਾਲ ਜਾਂ ਵਿਸਕਰ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਅਜੇ ਪਾਣੀ ਨਹੀਂ ਐਡ ਕਰਨਾ, ਪਹਿਲਾਂ ਬੇਸਣ ਤੇ ਦਹੀਂ ਨੂੰ ਅਸੀਂ ਮਿਕਸ ਕਰ ਲਾਂਗੇ। 2 ਕੱਪ ਮੈਂ ਦਹੀਂ ਲਿਆ ਸੀ ਤੇ ਅੱਧਾ ਕੱਪ ਅਸੀਂ ਬੇਸਣ ਦਾ ਲੈਣਾ, ਜ਼ਿਆਦਾ ਬੇਸਣ ਨਹੀਂ ਲੈਣਾ ਤਾਂ ਨਹੀਂ ਤਾਂ ਤੁਹਾਡੀ ਕੜ੍ਹੀ ਬਹੁਤ ਜ਼ਿਆਦਾ ਗਾੜ੍ਹੀ ਬਣ ਕੇ ਤਿਆਰ ਹੋਊਗੀ। ਇੱਕ ਗਲਾਸ ਇਹਦੇ ਵਿੱਚ ਅਸੀਂ ਪਾਣੀ ਦਾ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹਨਾਂ ਵਿੱਚ ਬੇਸਣ ਦੀਆਂ ਜਿਹੜੀ ਗੱਠਾਂ ਨਾ ਬਣਨ। ਇੱਧਰ ਅਸੀਂ ਕੜ੍ਹੀ ਬਣਾਉਣ ਵਾਸਤੇ ਇੱਕ ਡੂੰਘਾ ਬਰਤਨ ਲੈਣਾ, ਭਾਰੀ ਵੀ ਹੋਵੇ ਤੇ ਡੂੰਘਾ ਵੀ ਹੋਵੇ, ਕਿਉਂਕਿ ਕੜ੍ਹੀ ਹੈ ਜਦੋਂ ਵੀ ਰਿੱਝਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਬਲਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਦਾ ਬਾਹਰ ਨਿਕਲਣ ਦਾ ਡਰ ਰਹਿੰਦਾ ਹੈ। ਇਸ ਕਰਕੇ ਡੂੰਘਾ ਬਰਤਨ ਹੀ ਲਿਓ ਤੁਸੀਂ ਜਦੋਂ ਵੀ ਕੜ੍ਹੀ ਬਣਾਉਂਗੇ ਤਾਂ। 2 ਚਮਚ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਅਸੀਂ, ਅੱਧਾ ਚਮਚ ਜੀਰਾ, ਅੱਧਾ ਚਮਚ ਮੇਥੀ ਦਾਣਾ ਤੇ ਅੱਧਾ ਚਮਚ ਇਹਦੇ ਵਿੱਚ ਸਰ੍ਹੋਂ ਦੇ ਦਾਣੇ ਪਾਏ ਸੀ। 2 ਲਾਲ ਮਿਰਚਾਂ ਐਡ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਅਸੀਂ। ਹੁਣ ਜਿਹੜੇ ਅਸੀਂ ਚੋਪਰ ਵਿੱਚ ਨੂੰ ਪਿਆਜ਼, ਮਿਰਚਾਂ, ਅਦਰਕ ਤੇ ਲਸਣ ਨੂੰ ਚੋਪ ਕਰਕੇ ਰੱਖਿਆ ਸੀ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ 5 ਤੋਂ 6 ਮਿੰਟ ਪਕਾ ਲਵਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਦੂਰ ਹੋ ਜਾਵੇ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ ਤਾਂ ਕਿ ਸਾਡੇ ਪਿਆਜ਼ ਛੇਤੀ ਜਿਹੜੇ ਭੁੱਜ ਕੇ ਤਿਆਰ ਹੋ ਜਾਣ। ਨਮਕ ਪਾਉਣ ਨਾਲ ਆਪਣਾ ਮਸਾਲਾ ਬਹੁਤ ਜ਼ਿਆਦਾ ਜਲਦੀ ਜਿਹੜਾ ਭੁੰਨ ਕੇ ਤਿਆਰ ਹੋ ਜਾਂਦਾ ਆ। ਬਹੁਤ ਹੀ ਸੌਖਾ ਤਰੀਕਾ ਹੈ ਕੜ੍ਹੀ ਬਣਾਉਣ ਦਾ, ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਸਾਡੇ ਦੇਖੋ ਪਿਆਜ਼ ਬਿਲਕੁਲ ਭੁੰਨ ਚੁੱਕੇ ਆ, ਇਹਨਾਂ ਨੇ ਤੇਲ ਛੱਡਣਾ ਸ਼ੁਰੂ ਕਰਤਾ ਆ। ਬਿਲਕੁਲ ਸਲੋ ਗੈਸ 'ਤੇ ਹੀ ਪਕਾਉਣਾ ਅਸੀਂ। ਇੱਕ ਚਮਚ ਇਹਦੇ ਵਿੱਚ ਕਸੂਰੀ ਮੇਥੀ ਦਾ ਐਡ ਕਰਾਂਗੇ, ਇਹਦਾ ਫਲੇਵਰ ਕੜ੍ਹੀ ਵਿੱਚ ਬਹੁਤ ਜ਼ਿਆਦਾ ਵਧੀਆ ਆਊਗਾ। 3 ਤੋਂ 4 ਮਿੰਟ ਹੋ ਚੁੱਕੇ ਆ ਮਸਾਲੇ ਨੂੰ ਭੁੰਨਦੇ ਨੂੰ। ਹੁਣ ਇਹਦੇ ਵਿੱਚ ਅਸੀਂ ਜਿਹੜਾ ਬੇਸਣ ਤੇ ਦਹੀਂ ਦਾ ਘੋਲ ਬਣਾ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ ਤੇ ਇਹਦੇ ਵਿੱਚ ਪਾਣੀ ਪਾਵਾਂਗੇ ਅਸੀਂ 1 ਲੀਟਰ। 1 ਲੀਟਰ ਪਾਣੀ ਅਸੀਂ ਪਾਣਾ ਇਹਦੇ ਵਿੱਚ। ਬਾਕੀ ਤੁਸੀਂ ਦੇਖ ਕੇ ਪਾ ਸਕਦੇ ਹੋ, ਜਿੰਨੀ ਤੁਸੀਂ ਪਤਲੀ ਜਾਂ ਗਾੜ੍ਹੀ ਖਾਣਾ ਚਾਹੁੰਦੇ ਹੋ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ 1 ਲੀਟਰ ਪਾਣੀ ਪਾਇਆ ਸੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਦੋਂ ਤੱਕ ਉਹ ਇੱਕ ਉਬਾਲਾ ਨਾ ਆ ਜਾਵੇ ਸਾਡੀ ਕੜ੍ਹੀ ਨੂੰ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਰਹਿਣਾ, ਇਹਨੂੰ ਬਿਲਕੁਲ ਨਹੀਂ ਛੱਡਣਾ। ਤੁਸੀਂ ਦੇਖ ਸਕਦੇ ਹੋ ਉਬਾਲੀ ਆਣੀ ਸ਼ੁਰੂ ਹੋ ਗਈ ਹੈ। ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਕਰ ਦਾਂਗੇ। ਜਦੋਂ ਉਬਾਲੀ ਆਉਣ ਲੱਗ ਜਾਵੇ, ਗੈਸ ਦੀ ਫਲੇਮ ਸਲੋ ਕਰਕੇ ਇਹਨੂੰ ਅੱਧਾ ਢੱਕ ਕੇ ਦੂਜੇ ਗੈਸ 'ਤੇ ਰੱਖ ਦਾਂਗੇ ਤਾਂ ਕਿ ਇਹ 15 ਤੋਂ 20 ਮਿੰਟ ਰਿੱਝ ਸਕੇ। ਉਦੋਂ ਤੱਕ ਅਸੀਂ ਪਕੌੜਿਆਂ ਦੀ ਤਿਆਰੀ ਕਰਦੇ ਹਾਂ। 1 ਕੱਪ ਲਵਾਂਗੇ ਬੇਸਣ ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਤੇ ਕਸੂਰੀ ਮੇਥੀ ਐਡ ਕਰਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਾ ਪਾਊਡਰ। ਕੜ੍ਹੀ ਵਿੱਚ ਅਸੀਂ ਹਰੀਆਂ ਮਿਰਚਾਂ ਪਾਈਆਂ ਸੀ ਤੇ ਇਹਦੇ ਵਿੱਚ ਅਸੀਂ ਪਕੌੜਿਆਂ ਵਿੱਚ ਲਾਲ ਮਿਰਚ ਦਾ ਪਾਊਡਰ ਹੀ ਐਡ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਇੱਕ ਬੈਟਰ ਤਿਆਰ ਕਰਨਾ, ਜ਼ਿਆਦਾ ਨਾ ਪਤਲਾ ਨਹੀਂ ਕਰਨਾ, ਅਸੀਂ ਗਾੜ੍ਹਾ ਬੈਟਰ ਤਿਆਰ ਕਰਾਂਗੇ ਇੱਕਦਮ। ਜਿਵੇਂ ਅਸੀਂ ਦਹੀਂ ਭੱਲਿਆਂ ਲਈ ਬੈਟਰ ਤਿਆਰ ਕਰਦੇ ਹਾਂ ਇੱਕਦਮ ਗਾੜ੍ਹਾ, ਉਵੇਂ ਦਾ ਬਣਾ ਕੇ ਤਿਆਰ ਕਰਨਾ ਹੈ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਚਾਹੋ ਤਾਂ ਅਦਰਕ ਦਾ ਪੇਸਟ ਵੀ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਲਗਾਤਾਰ ਚਲਾ ਕੇ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਹਵਾ ਭਰ ਸਕੇ ਬੇਸਣ ਵਿੱਚ।
ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਅਸੀਂ ਇੱਕ ਪਾਸੇ ਨੂੰ ਹੀ ਘੁਮਾਉਣਾ, ਇੱਕੋ ਡਾਇਰੈਕਸ਼ਨ ਵਿੱਚ ਅਸੀਂ ਘੁਮਾਉਂਦੇ ਹੋਏ ਇਹਨੂੰ ਚਲਾ ਲਵਾਂਗੇ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਹਵਾ ਭਰ ਕੇ ਇਹ ਫਲਫੀ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਤੁਹਾਨੂੰ ਬੇਕਿੰਗ ਸੋਡਾ ਪਾਉਣ ਦੀ ਲੋੜ ਨਹੀਂ ਪਊਗੀ। ਇਸ ਤਰੀਕੇ ਦਾ ਬੈਟਰ ਬਣਾ ਕੇ ਤਿਆਰ ਕਰ ਲਿਆ ਸੀ। ਜਿਹੜਾ ਅੱਧਾ ਪਿਆਜ਼ ਅਸੀਂ ਬਚਾ ਕੇ ਰੱਖਿਆ ਸੀ, ਉਹਨੂੰ ਬਰੀਕ ਕਟਿੰਗ ਕਰਕੇ ਅਸੀਂ ਬੇਸਣ ਵਿੱਚ ਐਡ ਕਰ ਦਾਂਗੇ। ਇਹਦੇ ਅਸੀਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਦੇਖੋ, ਸਾਰੀ ਕੜ੍ਹੀ ਵਿੱਚ ਅਸੀਂ ਇੱਕ ਪਿਆਜ਼ ਦਾ ਹੀ ਯੂਜ਼ ਕੀਤਾ, ਜ਼ਿਆਦਾ ਪਿਆਜ਼ ਯੂਜ਼ ਨਹੀਂ ਕਰਨਾ ਸੀ। ਚੰਗੀ ਤਰ੍ਹਾਂ ਇੱਧਰ ਮਿਕਸ ਕਰ ਲਾਂਗੇ ਇਹਨੂੰ ਬੈਟਰ ਨੂੰ। ਸਾਡਾ ਬੈਟਰ ਬਿਲਕੁਲ ਬਣ ਕੇ ਤਿਆਰ ਹੈ। ਇੱਧਰ ਅਸੀਂ ਤੇਲ ਗਰਮ ਹੋਣ ਲਈ ਰੱਖਿਆ ਹੋਇਆ। ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਾਂਗੇ, ਫਿਰ ਗੈਸ ਦੀ ਫਲੇਮ ਸਲੋ ਕਰ ਦਾਂਗੇ। ਥੋੜ੍ਹਾ ਥੋੜ੍ਹਾ ਬੈਟਰ ਲੈ ਕੇ ਹੱਥਾਂ 'ਤੇ ਅਸੀਂ ਪਕੌੜੇ ਇੱਦਾਂ ਬਣਾਉਂਦੇ ਜਾਵਾਂਗੇ। ਜਿਵੇਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿੱਦਾਂ ਦੇ ਤੁਹਾਨੂੰ ਵਧੀਆ ਲੱਗਦੇ ਆ ਪਕੌੜੇ, ਵੱਡੇ ਛੋਟੇ, ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਾਡੇ ਪਕੌੜੇ ਦੇਖਣ ਵਿੱਚ ਕਿੰਨੇ ਵਧੀਆ ਲੱਗ ਰਹੇ, ਇੱਕਦਮ ਫਲਫੀ ਜੇ, ਅੰਦਰ ਤੋਂ ਵੀ ਇਹ ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੇ ਇਸ ਤਰੀਕੇ ਨਾਲ। ਬਸ ਬੇਸਣ ਦਾ ਧਿਆਨ ਰੱਖਣਾ ਤੁਸੀਂ, ਬੇਸਣ ਨੂੰ ਇੱਕ ਡਾਇਰੈਕਸ਼ਨ ਵਿੱਚ ਹੀ ਚਲਾਈ ਜਾਣਾ ਆ ਤਾਂ ਕਿ ਇਹਦੇ ਵਿੱਚ ਹਵਾ ਭਰ ਸਕੇ। ਸਾਡੇ ਪਕੌੜੇ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿੰਨੇ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਆ ਤੇ ਅੰਦਰ ਤੋਂ ਵੀ ਸਪੰਜੀ ਬਣ ਕੇ ਤਿਆਰ ਹੋਏ ਆ। ਤੇ ਅਸੀਂ ਆਪਣੀ ਕੜ੍ਹੀ ਚੈੱਕ ਕਰ ਲਾਂਗੇ। ਕੜ੍ਹੀ ਨੂੰ ਸਾਡੇ ਨੂੰ 20 ਤੋਂ 25 ਮਿੰਟ ਹੋ ਚੁੱਕੇ ਆ ਰਿੱਝਦੀ ਹੋਈ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਘੱਟ ਹੋ ਗਈ ਆ, ਫਿਰ ਗਾੜ੍ਹੀ ਵੀ ਹੋ ਚੁੱਕੀ ਆ। ਇਹਦੇ ਵਿੱਚ ਹੁਣ ਅਸੀਂ ਆਪਣੇ ਪਕੌੜੇ ਐਡ ਕਰ ਦਾਂਗੇ। ਪਕੌੜਿਆਂ ਨੂੰ ਪਾਉਣ ਤੋਂ ਬਾਅਦ 4-5 ਮਿੰਟ ਲਈ ਅਸੀਂ ਕੜ੍ਹੀ ਨੂੰ ਜ਼ਿਆਦਾ ਪਕਾਵਾਂਗੇ ਤਾਂ ਕਿ ਪਕੌੜੇ ਆ ਜਿਹੜੇ ਚੰਗੀ ਤਰ੍ਹਾਂ ਕੜ੍ਹੀ ਵਿੱਚ ਮਿਕਸ ਹੋ ਜਾਣ, ਸੌਫਟ ਹੋ ਜਾਣ। ਜ਼ਿਆਦਾ ਨਹੀਂ ਪਕਾਉਣਾ ਹੈਗਾ ਕਿਉਂਕਿ ਕੜ੍ਹੀ ਬਿਲਕੁਲ ਰਿੱਝ ਕੇ ਤਿਆਰ ਹੈ, ਸਿਰਫ ਪਕੌੜੇ ਹੀ ਪਾਉਣੇ ਆ ਲਾਸਟ ਵਿੱਚ ਅਸੀਂ। ਅਤੇ ਇੱਧਰੋਂ ਤੁਸੀਂ ਇੱਦਾਂ ਵੀ ਖਾ ਸਕਦੇ ਹੋ, ਪਰ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਇੱਕ ਸਪੈਸ਼ਲ ਤੜਕਾ ਲਗਾ ਕੇ ਇਹਨੂੰ ਸਰਵ ਕਰਾਂਗੇ। ਇੱਕ ਕੜਛੀ ਵਿੱਚ ਅਸੀਂ ਪਾਇਆ ਸੀ 2 ਚਮਚ ਦੇਸੀ ਘਿਓ ਦੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰਕੇ ਇਹਦੇ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਐਡ ਕਰਾਂਗੇ। ਇਹਦੇ ਨਾਲ ਜਿਹੜਾ ਨਾ ਕੜ੍ਹੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਇਹਨੂੰ ਉੱਪਰ ਤੋਂ ਪਾ ਦੇਣਾ ਇਸ ਤਰੀਕੇ ਨਾਲ ਜਦੋਂ ਕੜ੍ਹੀ ਰਿੱਝਦੀ ਹੋਵੇ ਚੰਗੀ ਤਰ੍ਹਾਂ। ਦੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਅਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਕੜ੍ਹੀ ਨੂੰ ਰਿੱਝਣ ਵਿੱਚ 20 ਤੋਂ 25 ਮਿੰਟ ਲੱਗ ਜਾਂਦੇ ਨੇ। ਬਿਲਕੁਲ ਸਲੋ ਗੈਸ 'ਤੇ ਤੁਸੀਂ ਪਕਾ ਕੇ ਤਿਆਰ ਕਰਿਓ। ਉੱਪਰ ਤੋਂ ਅਸੀਂ ਪਾਵਾਂਗੇ ਹਰਾ ਧਨੀਆ। ਤੁਸੀਂ ਦੇਖ ਸਕਦੇ ਹੋ ਸਾਡਾ ਕੜ੍ਹੀ ਪਕੌੜਾ ਬਣ ਕੇ ਬਿਲਕੁਲ ਤਿਆਰ ਹੈ। ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗ ਰਿਹਾ ਹੈ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਇਹ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਕੜ੍ਹੀ ਪਕੌੜਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਤੁਸੀਂ ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹੋ ਤੇ ਚੌਲਾਂ ਨਾਲ ਵੀ ਖਾ ਸਕਦੇ ਹੋ। ਵੈਸੇ ਇਹਦਾ ਕੰਬੀਨੇਸ਼ਨ ਹੈ ਜਿਹੜਾ ਕੜ੍ਹੀ ਦੇ ਨਾਲ ਚੌਲਾਂ ਦਾ ਹੀ ਹੁੰਦਾ ਹੈ ਜ਼ਿਆਦਾਤਰ। ਇਸ ਤਰੀਕੇ ਨਾਲ ਅਸੀਂ ਸਰਵ ਕਰ ਲਾਂਗੇ। ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।